ਕਾਫੀ ਸਮੇਂ ਤੋਂ ਜਾਖੜ ਸਾਹਿਬ ਚੁੱਪ ਸੀਗੇ, ਆਪਾਂ ਕਾਫੀ ਚਰਚਾ ਵੀ ਕੀਤੀ ਆ ਉਹਨਾਂ ਦੇ ਉੱਤੇ, ਤੇ ਅੱਜ ਜੋ ਸੂਤਰਾਂ ਤੋਂ ਨਿਕਲ ਕੇ ਗੱਲ ਸਾਹਮਣੇ ਆਈ ਹੈ, ਉਹਨਾਂ ਦਾ ਇੱਕ ਵੱਡਾ ਸਟੈਂਡ ਸਾਹਮਣੇ ਆਇਆ ਵੀ ਉਹਨਾਂ ਨੇ ਭਾਜਪਾ ਕੋਲੇ ਰੱਖਿਆ ਵੀ ਪੰਜਾਬ ਦੇ ਨਾਲ ਤੁਸੀਂ ਹੱਕ ਦੀ ਗੱਲ ਕਰੋ ਤੇ ਚੰਗਾ ਰਵੱਈਆ ਰੱਖੋ।
ਕਹਿੰਦੇ ਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੂੰ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਸਾਹਿਬ ਨੂੰ ਜਾਖੜ ਸਾਹਿਬ ਮਿਲੇ ਆ ਕਿ ਤੁਸੀਂ ਆਪਣਾ ਨਜ਼ਰੀਆ ਬਦਲੋ ਪੰਜਾਬ ਦੇ ਪ੍ਰਤੀ। ਜਿਹੜਾ ਇਹ ਇਲਜ਼ਾਮ ਲੱਗਦਾ ਹੈ ਕਿ ਤੁਹਾਡੀਆਂ ਪਾਰਟੀਆਂ ਦਾ ਨਜ਼ਰੀਆ ਘੱਟ ਗਿਣਤੀ ਵਾਸਤੇ ਹੋਰ ਤਰ੍ਹਾਂ ਦਾ ਹੈ। ਭਾਰਤੀ ਜਨਤਾ ਪਾਰਟੀ ਦੇ ਅੰਦਰਲੇ ਪਾਸੇ ਵੀ ਕਾਫੀ ਨਿਰਾਸ਼ਤਾ ਚੱਲੀ ਹੋਈ ਹੈ, ਕਾਰਨ ਕਿ ਨਜ਼ਰੀਆ ਠੀਕ ਨਹੀਂ।
ਜੀਰਾ ਦੇ ਸਾਬਕਾ ਵਿਧਾਇਕ ਨੇ ਕਾਂਗਰਸ ਦੇ, ਉਹਨਾਂ ਦੇ ਉੱਤੇ ਹਮਲਾ ਹੋ ਗਿਆ ਸੀ ਤੇ ਉਹਨਾਂ ਵੱਲੋਂ ਇਲਜ਼ਾਮ ਲਗਾਇਆ ਸੀ ਵੀ ਡੀਐਸਪੀ ਨੇ ਨਾਲ ਰਲ ਕੇ ਮੇਰੇ ਤੇ ਹਮਲਾ ਕਰਾਇਆ, ਤੇ ਹੁਣ ਜੋ ਸਾਬਕਾ ਐਮਪੀ ਨੇ ਡਿੰਪਾ ਵੱਲੋਂ ਚੇਤਾਵਨੀ ਦੇ ਦਿੱਤੀ ਗਈ ਅਫਸਰਾਂ ਨੂੰ, ਉਹਨਾਂ ਕਿਹਾ ਕਿ ਚੌਂਕ ਦੇ ਵਿੱਚ ਖੜਾ ਕੇ ਰੱਸੀ ਨਾਲ ਬੰਨ੍ਹ ਦਾਂਗੇ ਤੇ ਦਿਖਾਵਾਂਗੇ ਕੀ ਹਾਲ ਕਰਾਂਗੇ ਜੀ।
ਦੇਖੋ, ਮੈਂ ਬਹੁਤ ਵਾਰ ਗੱਲ ਕਹਿਣਾ ਹੁੰਦਾ ਕਿ ਕਈ ਅਫਸਰਾਂ ਨੂੰ ਉਹ ਇਉਂ ਕੰਮ ਕਰਦੇ ਆ ਕਿ ਉਹ ਅਧਿਕਾਰੀ ਘੱਟ, ਜਿਵੇਂ ਉਹ ਪਾਰਟੀ ਦੇ ਕਾਰਕੁਨ ਵੱਧ ਹੁੰਦੇ ਆ। ਸਾਬਕਾ ਮੈਂਬਰ ਪਾਰਲੀਮੈਂਟ ਜਸਵੀਰ ਸਿੰਘ ਡਿੰਪਾ ਉਹ ਹਾਲ ਚਾਲ ਪੁੱਛਣ ਜਾਂਦੇ, ਉਹਨਾਂ ਨੇ ਮੀਡੀਆ ਨਾਲ ਗੱਲ ਕਰਦਿਆਂ ਕਿਹਾ ਕਿ ਜਿਹੜਾ ਇੱਥੇ ਡਿਪਟੀ ਕਮਿਸ਼ਨਰ, ਸੌਰੀ, ਜਿਹੜਾ ਇੱਥੇ ਡੀਐਸਪੀ ਲੱਗਿਆ ਹੋਇਆ ਉਪ ਪੁਲਿਸ ਕਪਤਾਨ, ਉਹਦੀ ਕਥਿਤ ਮਿਲੀ ਭੁਗਤ ਆ, ਉਹਨੇ ਉਤਸ਼ਾਹਤ ਕੀਤੇ ਹੈ ਤੇ ਬਣਦੀ ਕਾਰਵਾਈ ਨਹੀਂ ਕੀਤੀ, ਪਰਚਾ ਦਰਜ ਕਰਤਾ 700 ਬੰਦਿਆਂ ਤੇ, ਜਿਹਨੂੰ ਮਰਜ਼ੀ ਫੜ ਲਿਆਓ। ਡਿਊਟੀ ਦੀ ਜਗ੍ਹਾ ਜਿਹੜੀ ਸੁਪਰ ਡਿਊਟੀ ਕਰਦੇ ਆ, ਉਹਦੇ ਬਾਰੇ ਤਿੱਖੇ ਸ਼ਬਦਾਂ 'ਚ ਚੇਤਾਵਨੀ ਦਿੱਤੀ ਹੈ ਕਿ ਜਦੋਂ ਸਰਕਾਰ ਬਦਲ ਗਈ ਤਾਂ ਸ਼੍ਰੀਮਾਨ ਜੀ ਆਪ ਜੀ ਨੂੰ ਖਮਿਆਜੇ ਵੀ ਭੁਗਤਣੇ ਪੈਣਗੇ।
ਗਿੱਦੜਬਾਹਾ ਦੇ ਵਿੱਚ Manpreet Badal ਐਕਟਿਵ ਹੁੰਦੇ ਦਿਖਾਈ ਦਿੱਤੇ ਨੇ ਤੇ ਉਹਨਾਂ ਦੇ ਜਿਹੜਾ ਬਿਆਨ ਦਿੱਤਾ ਡਾਕਟਰ ਸਾਹਿਬ, ਉਹਨੇ ਕਿਤੇ ਨਾ ਕਿਤੇ ਨਵੀਂ ਸਿਆਸਤ ਨੂੰ ਗਰਮਾ ਦਿੱਤਾ ਹੈ। ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ Jaspal Singh Dhillon ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ
ਜੀ। ਢਿੱਲੋਂ ਸਾਹਿਬ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੋ ਕਿ ਠੀਕ ਹੋ ਗਏ ਨੇ, ਉਹਨਾਂ ਦੀ ਸਿਹਤ ਵੀ ਅੱਗੇ ਨਾਲੋਂ ਠੀਕ ਲੱਗ ਰਹੀ ਹੈ ਤੇ ਅੱਜ ਆਪਣੇ ਪਿੰਡ ਉਹ ਸਰਤੌਜ ਪਹੁੰਚੇ ਨੇ, ਜਿੱਥੇ ਉਹਨਾਂ ਨੇ ਪੰਚਾਇਤੀ ਚੋਣਾਂ ਲੈ ਕੇ ਕਾਫੀ ਵੱਡੀ ਵੱਡੀ ਗੱਲਾਂ ਕੀਤੀਆਂ ਨੇ। ਉਹਨਾਂ ਕਿਹਾ ਕਿ ਸਰਬਸੰਮਤੀ ਨਾਲ ਸਰਪੰਚ ਚੁਣੋ। ਉਹਨਾਂ ਨੇ ਆਪਣੇ ਪਿੰਡ ਦੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਵੀ ਮੇਰੇ ਪਿੰਡ ਦੇ ਵਿੱਚ ਵੀ ਸਰਬਸੰਮਤੀ ਨਾਲ ਹੀ ਸਰਪੰਚ ਚੁਣਿਆ ਜਾਵੇ, ਨਹੀਂ ਲੋਕ ਮੈਨੂੰ ਕੀ ਕਹਿਣਗੇ, ਤੁਸੀਂ ਆਪਣੇ ਪਿੰਡ ਦੇ ਵਿੱਚ ਤਾਂ ਕਰਾ ਨਹੀਂ ਸਕੇ।
Bhagwant Mann ਜਿਹੜੇ ਬਿਮਾਰੀ ਤੋਂ ਬਾਅਦ ਉੱਠੇ ਨੇ, ਜੋ ਸਾਹਮਣੇ ਆ ਰਿਹਾ ਹੈ, ਪਰਦੇ ਦੇ ਪਿੱਛੇ ਕੀ ਹੈ ਉਹ ਖੁਦ ਜਾਣਦੇ ਨੇ, ਪਰ ਅਸੀਂ ਸਦਾ ਉਹਨਾਂ ਦੀ ਸਿਹਤਯਾਬੀ, ਨਿਰੋਗਤਾ ਲਈ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਰਹਾਂਗੇ। ਉਹਨਾਂ ਨੇ ਆਪਣੇ ਪਿੰਡ ਦੇ ਵਿੱਚ ਗਏ ਤੇ ਇਹ ਦਿਖਾਉਣ ਦਾ ਯਤਨ ਕੀਤਾ ਕਿ ਬਾਹਲਾ ਨਾ ਇੱਥੇ ਡਫਾਂਗ ਜਾ ਕਰ ਦਿਓ, ਮੰਜੇ ਤੇ ਹੀ ਬੈਠੇ ਨੇ। ਕਾਸ਼ ਜੋ ਕੁਝ ਸਾਡੇ ਮੁੱਖ ਮੰਤਰੀ ਨੇ ਪਹਿਲੇ ਭਾਸ਼ਣ 'ਚ ਕਿਹਾ ਸੀ, ਪਿੰਡ ਦੇ ਵਿੱਚ ਹੀ ਜਾ ਕੇ ਤੁਸੀਂ ਕੰਮ ਕਰਤਾ, ਹੁਣ ਅਸੀਂ ਆਪਣਾ ਕੰਮ ਕਰਾਂਗੇ। ਸਾਡੀ ਸਰਕਾਰ ਪਿੰਡਾਂ 'ਚੋਂ ਚੱਲੂਗੀ, ਸੱਥਾਂ 'ਚੋਂ ਚੱਲੂਗੀ। ਚਲੋ ਅੱਜ ਉਹ ਸਤੌਜ ਪਿੰਡ ਦੀ ਸੱਥ 'ਚ ਤਾਂ ਜਾ ਬੈਠੇ। ਉੱਥੇ ਉਹਨਾਂ ਨੇ ਆਪਣੇ ਪਿੰਡ ਵਾਲਿਆਂ ਨੂੰ ਇੱਕ ਵੱਡਾ ਗੱਲ ਕਹੀ ਹੈ, ਤਾਨਾ ਟਾਈਪ ਕਹੀ ਹੈ ਕਿ ਦੇਖਿਓ ਤੁਸੀਂ ਸਰਬਸੰਮਤੀ ਨਾਲ ਪੰਚਾਇਤ ਬਣਾ ਲਓ ਤੇ ਜੇ ਤੁਸੀਂ ਨਾ ਬਣਾਈ ਤਾਂ ਲੋਕ ਮੈਨੂੰ ਕੀ ਕਹਿਣਗੇ। ਵਿਰੋਧੀ ਧਿਰਾਂ ਵਾਲਿਆਂ ਨੇ ਬੜਾ ਛੰਡਣਾ ਛੱਜ 'ਚ ਪਾ ਕੇ। ਉਹਨਾਂ ਕੋਲੇ ਜੋ ਰਿਪੋਰਟ ਹੈ ਉਹਦੇ ਮੁਤਾਬਕ 200 ਤੋਂ ਵੱਧ ਪਿੰਡਾਂ ਵਿੱਚ ਸਰਬਸੰਮਤੀਆਂ ਹੋ ਚੁੱਕੀਆਂ ਨੇ ਔਰ ਸਰਕਾਰ ਉਹਨੂੰ 5 ਲੱਖ ਰੁਪਈਆ ਵੀ ਦਿੰਦੀ ਹੈ। ਚਲੋ ਠੀਕ ਹੈ ਗੱਲ ਇਹ, ਜੇ 5 ਲੱਖ ਰੁਪਈਆ ਸਰਕਾਰ ਨੇ ਦੇਣਾ ਹੈ, ਜਿਹੜਾ ਪਿਛਲਾ ਅਨਾਉਂਸਮੈਂਟ ਕੀਤਾ ਸੀ ਉਹ ਸਾਰੀਆਂ ਪੰਚਾਇਤਾਂ ਨੂੰ ਮਿਲ ਚੁੱਕੇ ਆ ਕਿ ਨਹੀਂ, ਉਹਦੇ ਬਾਰੇ ਦੂਜੀਆਂ ਸਰਕਾਰਾਂ ਦਾ ਜਿਹੜਾ ਅੰਕੜਾ ਹੈ ਮੌਜੂਦਾ ਮੁੱਖ ਮੰਤਰੀ ਸਾਹਿਬ ਨੂੰ ਉਹ ਲੋਕਾਂ ਨਾਲ ਸਾਂਝਾ ਕਰ ਦੇਣਾ ਚਾਹੀਦਾ ਹੈ। ਚੰਗੀ ਗੱਲ ਆ, ਲੜਾਈ ਪੜਾਈ ਤੋਂ ਬਚਦੇ ਆ। ਜਿਹੜਾ ਖਰਚਾ ਕਰਨਾ ਹੈ, ਮੰਨ ਲਓ 2 ਉਮੀਦਵਾਰ ਨੇ ਸਰਪੰਚੀ ਦੇ, ਕਈ ਪਿੰਡਾਂ ਦੇ ਵਿੱਚ ਤਾਂ ਇਸ ਤਰੀਕੇ ਨਾਲ ਕਰ ਦਿੱਤਾ ਹੈ ਕਿ ਅਜੇ 2.5 ਸਾਲ ਸਰਕਾਰ ਦੇ ਪਏ ਨੇ, ਅੱਗੇ ਕਿਹਨੇ ਆਉਣਾ ਕਿਹਨੇ ਨਹੀਂ। ਲੋਕ ਹੁਣੇ ਤੋਂ ਅੰਦਾਜ਼ੇ ਲਾਈ ਜਾਂਦੇ ਆ ਕਿ ਕਾਂਗਰਸ ਪਾਰਟੀ ਦਾ ਹੱਥ ਅੱਜ ਦੀ ਘੜੀ ਮੁਤਾਬਕ ਉੱਚਾ ਰਹਿੰਦਾ, ਇਹ ਬਰਕਰਾਰ ਰਹਿੰਦਾ ਜਾਂ ਕੋਈ ਹੋਰ ਧਿਰ ਅੱਗੇ ਆ ਜਾਂਦੀ ਹੈ, ਮੌਜੂਦਾ ਸਰਕਾਰ ਹੀ ਰਿਪੀਟ ਕਰ ਜਾਂਦੀ ਹੈ ਤੇ ਜਾਂ ਸ਼੍ਰੋਮਣੀ ਅਕਾਲੀ ਦਲ ਕੋਈ ਮਾੜੀ ਮੋਟੀ ਆਕਸੀਜਨ ਵਗੈਰਾ ਲਗਾ ਕੇ ਉਹ ਵੀ ਮੁਕਾਬਲੇ 'ਚ ਆ ਜਾਵੇ, ਇਹ ਅੱਜ ਕਹਿਣਾ ਮੁਸ਼ਕਲ ਹੈ। ਉਹਨਾਂ ਨੇ ਇਹ ਕਰ ਲਿਆ ਕਿ ਅੱਜ ਜਿਹਦੀ ਸਰਕਾਰ ਹੈ Bhagwant Mann ਸਾਹਿਬ ਦੀ, ਆਮ ਆਦਮੀ ਪਾਰਟੀ ਦੀ, ਅੱਜ ਦਾ ਸਰਪੰਚ 2027 ਤੱਕ, ਮਾਰਚ 2027 ਤੱਕ ਅਸੀਂ ਇਹ ਤੋਂ ਸਰਪੰਚੀ ਕਰਾਵਾਂਗੇ ਤੇ ਮਾਰਚ ਦੇ ਵਿੱਚ ਜਿਹੜੀ ਵੀ ਸਰਕਾਰ ਬਣ ਗਈ ਉਹਨਾਂ ਦੀ ਪਾਰਟੀ ਦਾ ਨੁਮਾਇੰਦਾ ਆਟੋਮੈਟਿਕ ਸਰਪੰਚ ਬਣ ਜਾਏਗਾ। ਉਹਨਾਂ ਨੇ ਲਿਖ ਕੇ ਲੈ ਲਿਆ ਮੌਜੂਦਾ ਜਿਹਨੂੰ ਬਣਾਇਆ ਹੈ ਕਿ ਤੂੰ ਭਾਈ ਉਸ ਵੇਲੇ ਆਪਣੇ ਆਪ ਅਸਤੀਫਾ ਦੇ ਦੇਗਾ, ਅਸੀਂ ਉਸ ਪਾਰਟੀ ਵਾਲੇ ਬੰਦੇ ਨੂੰ ਜ਼ਿੰਮੇਵਾਰੀ ਦੇਵਾਂਗੇ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ Sunil Jakhar ਦੀ। ਢਿੱਲੋਂ ਸਾਹਿਬ, ਕਾਫੀ ਸਮੇਂ ਤੋਂ ਜਾਖੜ ਸਾਹਿਬ ਚੁੱਪ ਸੀਗੇ, ਆਪਾਂ ਕਾਫੀ ਚਰਚਾ ਵੀ ਕੀਤੀ ਆ ਉਹਨਾਂ ਦੇ ਉੱਤੇ, ਤੇ ਅੱਜ ਜੋ ਸੂਤਰਾਂ ਤੋਂ ਨਿਕਲ ਕੇ ਗੱਲ ਸਾਹਮਣੇ ਆਈ ਹੈ, ਉਹਨਾਂ ਦਾ ਇੱਕ ਵੱਡਾ ਸਟੈਂਡ ਸਾਹਮਣੇ ਆਇਆ ਵੀ ਉਹਨਾਂ ਨੇ ਭਾਜਪਾ ਕੋਲੇ ਰੱਖਿਆ ਵੀ ਪੰਜਾਬ ਦੇ ਨਾਲ ਤੁਸੀਂ ਹੱਕ ਦੀ ਗੱਲ ਕਰੋ ਤੇ ਚੰਗਾ ਰਵੱਈਆ ਰੱਖੋ ਜੀ।
ਦੇਖੋ, ਸਾਰਿਆਂ ਨੂੰ ਇਹ ਪਤਾ ਕਿ ਕੇਂਦਰ ਵਾਲਿਆਂ ਦਾ ਰਵੱਈਆ ਪੰਜਾਬ ਪ੍ਰਤੀ ਕੋਈ ਬਹੁਤਾ ਵਧੀਆ ਨਹੀਂ ਹੈਗਾ। ਕਹਿੰਦੇ ਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੂੰ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਸਾਹਿਬ ਨੂੰ ਜਾਖੜ ਸਾਹਿਬ ਮਿਲੇ ਆ ਕਿ ਤੁਸੀਂ ਆਪਣਾ ਨਜ਼ਰੀਆ ਬਦਲੋ ਪੰਜਾਬ ਦੇ ਪ੍ਰਤੀ। ਜਿਹੜਾ ਇਹ ਇਲਜ਼ਾਮ ਲੱਗਦਾ ਕਿ ਤੁਹਾਡੀਆਂ ਪਾਰਟੀਆਂ ਦਾ ਨਜ਼ਰੀਆ ਘੱਟ ਗਿਣਤੀ ਵਾਸਤੇ ਹੋਰ ਤਰ੍ਹਾਂ ਦਾ ਹੈ, ਇਹ ਗਲਤ ਹੈ, ਇਹਨੂੰ ਬਦਲੋ, ਇਹ ਨਜ਼ਰੀਆ ਠੀਕ ਨਹੀਂ ਹੈ। ਤੇ ਗੱਲ ਤਾਂ ਬਹੁਤ ਵੱਡੀ ਕਹਿ ਗਏ। ਭਾਰਤੀ ਜਨਤਾ ਪਾਰਟੀ ਦੇ ਅੰਦਰਲੇ ਪਾਸੇ ਵੀ ਕਾਫੀ ਨਿਰਾਸ਼ਤਾ ਚੱਲੀ ਹੋਈ ਹੈ, ਕਾਰਨ ਕਿ ਨਜ਼ਰੀਆ ਠੀਕ ਨਹੀਂ। ਭਾਰਤੀ ਜਨਤਾ ਪਾਰਟੀ ਨੇ ਵੀ ਉਹ ਰਥ ਅਪਣਾ ਲਿਆ ਕਿ ਦੂਜੀਆਂ ਪਾਰਟੀਆਂ ਦੇ ਆਗੂ ਲਿਆਓ, ਉਹਨਾਂ ਨੂੰ ਫਿਰ ਵੱਡੇ ਵੱਡੇ ਅਹੁਦਿਆਂ ਤੇ ਬਿਠਾਲ ਦਿਓ, ਤੇ ਪੰਜਾਬ ਦੀ ਭਾਜਪਾ ਜਿਹਦੇ ਪ੍ਰਧਾਨ Sunil Jakhar ਸਾਹਿਬ ਨੇ, ਉਹਨਾਂ ਦੇ ਵਿੱਚ ਨਿਰਾਸ਼ਤਾ ਤੇ ਜਾਊਗੀ। ਜਿਹੜੇ 25-25 ਸਾਲ ਤੋਂ ਭਾਰਤੀ ਜਨਤਾ ਪਾਰਟੀ ਦੇ ਕਾਰਕੁਨ ਨੇ ਕੰਮ ਕਰਦੇ ਨੇ, ਉਹਨਾਂ ਦੇ ਪੱਲੇ ਕੀ ਰਹਿ ਗਿਆ ਜਦੋਂ ਕੱਲ੍ਹ ਦਾ ਕਈ ਇਹਨਾਂ ਦੇ ਸ਼ਬਦ ਵਰਤਦੇ ਆ ਕਿ ਕੱਲ੍ਹ ਦਾ ਛੋਕਰਾ ਸਾਡੇ ਸਿਰ ਤੇ ਬਹਾਤਾ, ਮੁਰਾਦ ਰਵਨੀਤ ਬਿੱਟੂ ਤੋਂ। ਸੋ ਭਾਰਤੀ ਜਨਤਾ ਪਾਰਟੀ ਦੇ ਆਗੂ ਇਸ ਗੱਲ ਤੋਂ ਕਾਫੀ ਨਾਰਾਜ਼ ਨੇ। ਉਹਨਾਂ ਦੀ ਨਾਰਾਜ਼ਗੀ ਦੱਸਦੀ ਹੈ ਕਿ ਇਹ ਕੀ ਰਹਿ ਗਿਆ ਇੱਥੇ ਅਸੂਲ। ਭਾਰਤੀ ਜਨਤਾ ਪਾਰਟੀ ਨੇ ਢੰਡੋਰਾ ਪਿੱਟਿਆ ਕਿ ਸਾਡੇ ਅਸੂਲਾਂ ਤੇ ਚੱਲਦੇ ਹਾਂ ਅਸੀਂ, ਪਰ ਕਿੱਥੇ ਗਏ ਅਸੂਲ? ਜਿਨ੍ਹਾਂ ਲੋਕਾਂ ਨੇ ਕਿਸਾਨੀ ਅੰਦੋਲਨ ਵੇਲੇ ਕਿਸਾਨਾਂ ਦੇ ਰੋਸ ਦਾ ਸਾਹਮਣਾ ਕਰਵਾਇਆ, ਕਈਆਂ ਦੇ ਨਾਲ ਤਾਂ ਬਹੁਤ ਜੱਗੋ ਤੇਰਵੀਂ ਹੋਈ, ਇਹ ਕਈਆਂ ਦੇ ਘਰਾਂ ਦੇ ਮੂਹਰੇ ਗੰਦਗੀ ਸੁੱਟ ਦਿੱਤੀ ਗਈ। ਉਹ ਲੋਕ ਪਾਰਟੀ ਪਿੱਛੇ ਝੱਲਦੇ ਰਹੇ, ਪਰ ਕੀ ਤੁਸੀਂ ਲੋਕ ਉਹਨਾਂ ਪ੍ਰਤੀ ਉਹਨਾਂ ਨੂੰ ਕੋਈ ਜ਼ਿੰਮੇਵਾਰੀ ਕੀ ਦੇਣੀ ਸੀ? ਜਿਹੜੇ ਨਵੇਂ ਲਿਆਂਦੇ, ਨਵਾਂ 9 ਦਿਨ ਪੁਰਾਣਾ 100 ਦਿਨ, ਉਹ ਪੁਰਾਣੇ ਉਡੀਕਦੇ ਉਡੀਕਦੇ ਕਿ ਸਾਡੀ ਸਰਕਾਰ ਆਊਗੀ, ਸਾਡਾ ਕੁਛ ਨਾ ਕੁਛ ਭਲਾ ਹੋਊਗਾ। ਉਹ ਭਲਾ ਭੁਲਾ ਤਾਂ ਹੋਇਆ ਨਹੀਂ, ਉਲਟਾ ਉਹਨਾਂ ਦੇ ਸਿਰ ਦੇ ਉੱਤੇ ਲਿਆ ਕੇ ਇਹ ਦੂਜੇ ਸੱਜਣ ਬਿਠਾਲਤੇ ਨੇ।
ਜੀ। ਸੋ ਢਿੱਲੋਂ ਸਾਹਿਬ, ਮੁੜ ਤੋਂ ਕੰਗਣਾ ਰਣੌਤ ਨੇ ਜੋ ਪੰਜਾਬੀਆਂ ਬਾਰੇ ਬਿਆਨ ਦਿੱਤਾ ਨਸ਼ੇ ਨੂੰ ਲੈ ਕੇ, ਹੁਣ ਆਮ ਆਦਮੀ ਪਾਰਟੀ ਦੇ ਐਮਪੀ ਨੇ ਜੀ ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਸਿੰਘ ਕੰਗ ਨੇ ਘੇਰਿਆ। ਉਹਨਾਂ ਕਿਹਾ ਕਿ ਗੁਜਰਾਤ ਦੇ ਵਿੱਚ ਸਭ ਤੋਂ ਵੱਧ ਡਰੱਗ ਬਰਾਮਦ ਹੁੰਦੀ ਹੈ, ਉਹਦੇ ਬਾਰੇ ਕਿਉਂ ਨਹੀਂ ਬੋਲਿਆ ਜਾਂਦਾ ਜੀ?
ਇਹਦੇ ਵਿੱਚ ਕੋਈ ਸ਼ੱਕ ਨਹੀਂ, ਜਿਹੜੀ ਗੱਲ ਮਾਲਵਿੰਦਰ ਸਿੰਘ ਕੰਗ ਹੋਰਾਂ ਨੇ ਕਹੀ ਹੈ, ਉਹ ਗੱਲ ਦਾ ਕੋਈ ਮੀਨਿੰਗ ਹੈ, ਮਾਇਨਾ ਹੈ, ਅਰਥ ਹੈ। ਮਾਲਵਿੰਦਰ ਸਿੰਘ ਕੰਗ ਇਹ ਗੱਲ ਕਹਿੰਦੇ ਨੇ ਕਿ ਭਾਈ ਸਾਹਿਬ, ਇਹ ਬੀਬਾ ਜੀ, ਤੁਹਾਡੇ ਹਿਮਾਚਲ 'ਚ ਆ ਗਿਆ ਨਸ਼ਾ ਪੰਜਾਬ ਦਾ, ਤੇ ਜਿਹੜੀ ਆ ਕਰੋੜਾਂ ਦੀ ਡਰੱਗ ਥੋਕ ਦੇ ਭਾਅ ਗੁਜਰਾਤ ਦੇ ਵਿੱਚ ਆਉਂਦੀ ਆ ਥੋਕ ਦੇ ਰੂਪ ਵਿੱਚ, ਉਧਰ ਤਾਂ ਤੈਨੂੰ ਕਦੇ ਦਿਸਿਆ ਹੀ ਨਹੀਂ। ਫਿਲਮਾਂ ਤੇਰੀਆਂ ਫਲਾਪ ਹੋ ਗਈਆਂ ਕਥਿਤ, ਤੇ ਸਾਡੀ ਜਿਹੜੀ ਆਪਸ ਵਿੱਚ ਦੀ ਭਾਈਚਾਰਕ ਹਿਮਾਚਲ ਨਾਲ ਸਾਂਝ ਬਹੁਤ ਜ਼ਿਆਦਾ, ਕਿਉਂਕਿ ਪੁਰਾਣੇ ਇਕੱਠੇ ਹੀ ਸੀ, ਉਹ ਤੈਨੂੰ ਕਦੇ ਦਿਸੀ ਨਹੀਂ। ਉਹਨਾਂ ਨੇ ਭਾਜਪਾ ਆਗੂਆਂ ਨੂੰ ਕਿਹਾ ਕਿ ਤੁਸੀਂ ਇਹਦੀ ਬੀਬੀ ਦੇ ਮੂੰਹ ਤੇ ਲਗਾਮ ਲਗਾਓ, ਨਹੀਂ ਭਾਰਤੀ ਜਨਤਾ ਪਾਰਟੀ ਨੂੰ ਕਿਸੇ ਮਾੜੀ ਥਾਂ ਤੇ, ਕਿਤੇ ਅਜਿਹੀ ਥਾਂ ਤੇ ਨਾ ਖੜਾ ਕਰ ਦੇਵੇ ਕਿ ਮੁੜ ਕੇ ਜਵਾਬ ਦੇਣਾ ਔਖਾ ਹੋ ਜੇ। ਅਸੀਂ ਸਾਰੇ ਜਾਣਦੇ ਹਾਂ। ਤੇ ਜੇ ਵਪਾਰ ਦੀ ਗੱਲ ਵੀ ਹੁੰਦੀ ਹੈ, ਆ ਵਾਹਗਾ ਬਾਰਡਰ ਹੋਇਆ ਜਾਂ ਹੁਸੈਨੀ ਵਾਲਾ ਬਾਰਡਰ ਹੋਇਆ, ਇੱਥੇ ISI ਨਜ਼ਰ ਆਉਣ ਲੱਗ ਜਾਂਦੀ ਹੈ ਇਹਨਾਂ ਨੂੰ, ਤੇ ਗੁਜਰਾਤ ਦੇ ਵਿੱਚ ISI ਨਜ਼ਰ ਹੀ ਨਹੀਂ ਆਉਂਦੀ। ਉੱਥੇ ਵਪਾਰ ਚੱਲ ਰਿਹਾ। ਜੇ ਸਾਰੇ ਖਿੱਤਿਆਂ 'ਚ ਵਪਾਰ ਖੁੱਲ੍ਹੇਗਾ, ਮਾਹੌਲ ਵਧੀਆ ਬਣੇਗਾ, ਇਹ ਸ਼ਰਤ ਨਾ ਹੋਵੇ ਕਿ ਅਸੀਂ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਮਾਮਲੇ 'ਚ ਲੈ ਲਈਏ। ਦੇਸ਼ ਦੀ ਏਕਤਾ ਤੇ ਅਖੰਡਤਾ ਪਹਿਲਾਂ।
ਗੱਲਬਾਤ ਰਾਹੀਂ ਮਾਹੌਲ ਨੂੰ ਸਾਜ਼ਗਾਰ ਬਣਾਓ ਤੇ ਜਿੰਨਾ ਵਪਾਰ ਜਿਹੜਾ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਵਧੇਗਾ, ਉਨਾ ਹੀ ਸਾਰੇ ਖਿੱਤਿਆਂ ਨੂੰ ਜਿੱਥੋਂ ਜਿੱਥੋਂ ਵਪਾਰ ਵਧੇਗਾ ਉਹ ਫਾਇਦੇਮੰਦ ਹੈ, ਖੋਲ੍ਹਣਾ ਚਾਹੀਦਾ, ਇਹਦੇ ਤੇ ਵਿਚਾਰ ਕਰਨਾ ਚਾਹੀਦਾ, ਪਰ ਦੇਸ਼ ਦੀ ਏਕਤਾ ਤੇ ਅਖੰਡਤਾ ਇੱਕ ਨੰਬਰ ਤੇ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਫਿਰੋਜ਼ਪੁਰ ਤੋਂ ਜੀਰਾ ਦੀ, ਜਿੱਥੇ ਜੀਰਾ ਦੇ ਸਾਬਕਾ ਵਿਧਾਇਕ ਨੇ ਕਾਂਗਰਸ ਦੇ, ਉਹਨਾਂ ਦੇ ਉੱਤੇ ਹਮਲਾ ਹੋ ਗਿਆ ਸੀ ਤੇ ਉਹਨਾਂ ਵੱਲੋਂ ਇਲਜ਼ਾਮ ਲਗਾਇਆ ਸੀ ਵੀ ਡੀਐਸਪੀ ਨੇ ਨਾਲ ਰਲ ਕੇ ਮੇਰੇ ਤੇ ਹਮਲਾ ਕਰਾਇਆ, ਤੇ ਹੁਣ ਜੋ ਸਾਬਕਾ ਐਮਪੀ ਨੇ ਡਿੰਪਾ ਵੱਲੋਂ ਚੇਤਾਵਨੀ ਦੇ ਦਿੱਤੀ ਗਈ ਅਫਸਰਾਂ ਨੂੰ, ਉਹਨਾਂ ਕਿਹਾ ਕਿ ਚੌਂਕ ਦੇ ਵਿੱਚ ਖੜਾ ਕੇ ਰੱਸੀ ਨਾਲ ਬੰਨ੍ਹ ਦਾਂਗੇ ਤੇ ਦਿਖਾਵਾਂਗੇ ਕੀ ਹਾਲ ਕਰਾਂਗੇ ਜੀ।
ਦੇਖੋ, ਮੈਂ ਬਹੁਤ ਵਾਰ ਗੱਲ ਕਹਿਣਾ ਹੁੰਦਾ ਕਿ ਕਈ ਅਫਸਰਾਂ ਨੂੰ ਉਹ ਇਉਂ ਕੰਮ ਕਰਦੇ ਆ ਕਿ ਉਹ ਅਧਿਕਾਰੀ ਘੱਟ, ਜਿਵੇਂ ਉਹ ਪਾਰਟੀ ਦੇ ਕਾਰਕੁਨ ਵੱਧ ਹੁੰਦੇ ਆ। ਸਾਰੇ ਨਹੀਂ, ਬਹੁਤ ਚੰਗੀਆਂ ਸ਼ਖਸੀਅਤਾਂ ਵੀ ਨੇ ਜਿਨ੍ਹਾਂ ਦੇ ਉੱਤੇ ਇਹ ਪਿਉਂਦ ਚੜ੍ਹ ਜਾਂਦੀ ਹੈ, ਉਹਨਾਂ ਨੇ ਨੰਬਰ ਜ਼ਿਆਦਾ ਆਪਣੇ ਇਲਾਕੇ ਦੇ ਵਿਧਾਇਕ ਮੰਤਰੀ ਤੱਕ ਬਣਾਉਣੇ ਹੁੰਦੇ ਨੇ। ਤੁਸੀਂ ਜਾ ਕੇ ਦੇਖੋ, ਪਹਿਲਾਂ ਅੱਜ ਸਵੇਰੇ ਸਾਬਕਾ ਡਿਪਟੀ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਦਾ ਹਾਲ ਚਾਲ ਜਾਣਨ ਗਏ। ਬਾਅਦ ਦੇ ਵਿੱਚ ਸਾਬਕਾ ਮੈਂਬਰ ਪਾਰਲੀਮੈਂਟ ਜਸਵੀਰ ਸਿੰਘ ਡਿੰਪਾ ਉਹ ਹਾਲ ਚਾਲ ਪੁੱਛਣ ਜਾਂਦੇ। ਉਹਨਾਂ ਨੇ ਮੀਡੀਆ ਨਾਲ ਗੱਲ ਕਰਦਿਆਂ ਕਿਹਾ ਕਿ ਜਿਹੜਾ ਇੱਥੇ ਡਿਪਟੀ ਕਮਿਸ਼ਨਰ, ਸੌਰੀ, ਜਿਹੜਾ ਇੱਥੇ ਡੀਐਸਪੀ ਲੱਗਿਆ ਹੋਇਆ ਉਪ ਪੁਲਿਸ ਕਪਤਾਨ, ਉਹਦੀ ਕਥਿਤ ਮਿਲੀ ਭੁਗਤ ਆ, ਉਹਨੇ ਉਤਸ਼ਾਹਤ ਕੀਤੇ ਹੈ ਤੇ ਬਣਦੀ ਕਾਰਵਾਈ ਨਹੀਂ ਕੀਤੀ, ਪਰਚਾ ਦਰਜ ਕਰਤਾ 700 ਬੰਦਿਆਂ ਤੇ, ਜਿਹਨੂੰ ਮਰਜ਼ੀ ਫੜ ਲਿਓ। ਸੋ ਮੈਂ ਸਮਝਦਾ ਕਿ ਜਿਹੜੀ ਪ੍ਰਸ਼ਾਸਨ ਹੈ ਉਹ ਨਿਰਪੱਖਤਾ ਨਾਲ ਕੰਮ ਕਰੇ। ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਜੇ ਉਹ ਨਿਰਪੱਖਤਾ ਨਾਲ ਕੰਮ ਕਰਨਗੇ ਤਾਂ ਕਾਫੀ ਹੱਦ ਤੱਕ ਇਹ ਚੀਜ਼ ਦਾ ਫਾਇਦਾ ਜਾਂਦਾ ਹੈ ਔਰ ਰੌਲੇ ਵੀ ਨਹੀਂ ਪੈਂਦੇ। ਪਰ ਕਈਆਂ ਨੇ ਅਜਿਹਾ ਕੰਮ ਨਹੀਂ ਕੀਤਾ। ਉਹ ਕੁਝ ਡਿਊਟੀ ਦੀ ਜਗ੍ਹਾ ਜਿਹੜੀ ਸੁਪਰ ਡਿਊਟੀ ਕਰਦੇ ਆ, ਉਹਦੇ ਬਾਰੇ ਤਿੱਖੇ ਸ਼ਬਦਾਂ 'ਚ ਚੇਤਾਵਨੀ ਦਿੱਤੀ ਹੈ ਕਿ ਜਦੋਂ ਸਰਕਾਰ ਬਦਲ ਗਈ ਤਾਂ ਸ਼੍ਰੀਮਾਨ ਜੀ ਆਪ ਜੀ ਨੂੰ ਖਮਿਆਜੇ ਵੀ ਭੁਗਤਣੇ ਪੈਣਗੇ।
ਜੀ। ਸੋ ਦੂਜੇ ਪਾਸੇ ਹਰਿਆਣਾ ਦੇ ਵਿੱਚ ਤੇ ਵਿਧਾਨ ਸਭਾ ਚੋਣਾਂ ਨੇ ਜੀ, ਉੱਥੇ ਹੀ ਅੱਜ ਚੋਣ ਪ੍ਰਚਾਰ ਹੈ ਉਹ ਬੰਦ ਹੋ ਗਿਆ ਤੇ Raja Warring ਵੱਲੋਂ ਪੰਜਾਬੀਆਂ ਨੂੰ ਅਪੀਲ ਕੀਤੀ ਗਈ ਹੈ, ਕਹਿੰਦੇ ਜਿਹੜੇ ਕਾਂਗਰਸ ਨੂੰ ਪਿਆਰ ਕਰਦੇ ਨੇ ਉਹ ਹਰਿਆਣੇ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਭੈਣ ਭਾਈਆਂ ਨੂੰ, ਦੋਸਤਾਂ ਨੂੰ ਫੋਨ ਕਰਕੇ ਕਹੋ ਕਿ ਵੱਧ ਤੋਂ ਵੱਧ ਕਾਂਗਰਸ ਨੂੰ ਮਜ਼ਬੂਤ ਕੀਤਾ ਜਾਵੇ ਤੇ ਵੋਟਾਂ ਪਾਈਆਂ ਜਾਣ ਜੀ।
ਇੱਕ ਤਾਂ ਅੱਜ ਚੋਣ ਪ੍ਰਚਾਰ ਬੰਦ ਹੋ ਗਿਆ। ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਖੜਗੇ ਸਾਹਿਬ, ਇਹਨਾਂ ਨੇ ਆਪਣਾ ਆਖਰੀ ਹੰਭਲਾ ਮਾਰਿਆ, ਰੈਲੀਆਂ ਕੀਤੀਆਂ, ਰੋਡ ਸ਼ੋਅ ਕੀਤੇ।
ਇਲਜ਼ਾਮ ਲੱਗਦਾ ਭਾਰਤੀ ਜਨਤਾ ਪਾਰਟੀ ਤੇ ਕਿ ਉਹ 2 ਦਿਨ ਪਹਿਲਾਂ ਹੀ ਬੋਹੀਆ ਬਿਸਤਰਾ ਸਮੇਟ ਗਏ। ਹੋ ਸਕਦਾ ਉਹ ਕਿਸੇ ਹੋਰ ਵਿਉਂਤਬੰਦੀ 'ਚ ਜੁਟੇ ਹੋਣ ਜਿਹੜੀ ਤੁਹਾਨੂੰ ਪਤਾ ਵੀ ਨਾ ਹੋਵੇ, ਬਾਅਦ 'ਚ ਹੀ ਪਤਾ ਲੱਗੇ। ਜਿਹੜਾ ਬੰਦਾ ਦਾ ਇਹ ਲੱਗਦਾ ਹੋਵੇ ਕਿ ਮੇਰੇ ਤੋਂ ਕੁਰਸੀ ਖੁੱਸ ਨਾ ਜਾਵੇ, ਉਹ ਉਹਨੂੰ ਬਚਾਉਣ ਖਾਤਰ ਬਹੁਤ ਹੱਥ ਪੈਰ ਮਾਰਦਾ ਹੈ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਮੁਹੰਮਦ ਸਦੀਕ ਸਾਹਿਬ ਦਾ ਗੀਤ ਹੈ, ਕਹਿੰਦੇ ਦੁੱਧ ਦੀ ਰਾਖੀ ਬਿੱਲਾ ਬੈਠਾ ਕਦ ਤੱਕ ਭਲੀ ਗੁਜ਼ਾਰੂ ਵੇ, ਪੀ ਨਾ ਸਕੂ ਤਾਂ ਡੋਲ ਦੇਊਗਾ, ਹੱਥ ਪੈਰ ਤਾਂ ਮਾਰੂ ਵੇ। ਸੋ ਭਾਰਤੀ ਜਨਤਾ ਪਾਰਟੀ ਇੰਨੀ ਉਹ ਹੱਥ ਪੈਰ ਮਾਰ ਰਹੇ ਨੇ, ਹੋ ਸਕਦਾ ਕੋਈ ਹੋਰ ਸਿਸਟਮ ਹੋਵੇ, ਉਹ ਦੇਖਣ ਵਾਲਾ, ਕਿਉਂਕਿ ਅਜੇ ਤੱਕ ਤਾਂ ਸਰਕਾਰ ਵੀ ਉਹਨਾਂ ਦੇ ਕੋਲ ਹੈ। ਅਮਰਿੰਦਰ ਸਿੰਘ Raja Warring ਪੰਜਾਬ ਦੇ ਪ੍ਰਧਾਨ ਨੇ, ਪੰਜਾਬ ਦੇ ਬਹੁਤ ਸਾਰੇ ਆਗੂਆਂ ਦੀ ਡਿਊਟੀ ਲੱਗੀ। ਵੱਡੇ ਤੇ ਛੋਟੇ ਭਾਈ ਕਿਸਾਨੀ ਅੰਦੋਲਨ ਵੇਲੇ ਬਹੁਤ ਤੰਦਾਂ ਸਾਡੀਆਂ ਮਜ਼ਬੂਤ ਹੋਈਆਂ ਆਪਸ ਵਿੱਚ ਦੀ, ਇਹਨਾਂ ਨੇ ਬਹੁਤ ਲੜਾਉਣ ਦਾ ਯਤਨ ਕੀਤਾ, ਪਰ ਹਰਿਆਣੇ ਦੇ ਛੋਟੇ ਭਰਾਵਾਂ ਨੇ ਵੱਡੇ ਭਰਾਵਾਂ ਦਾ ਬਹੁਤ ਸਤਿਕਾਰ ਕੀਤਾ। ਇਹਦਾ ਅਸਰ ਹੁਣ ਨਹੀਂ, ਇਹਦਾ ਅਸਰ ਅੱਗੇ ਵੀ ਬਹੁਤ ਵੱਡੇ ਪੱਧਰ ਤੇ ਪਵੇਗਾ। ਕਿਵੇਂ? ਪਹਿਲਾਂ ਇੱਥੇ ਬਹੁਤ ਸਾਰੇ ਘਟਨਾਵਾਂ ਵਾਪਰੀਆਂ ਨੇ, ਪਰ ਇਸ ਕਿਸਾਨ ਅੰਦੋਲਨ ਨੇ ਜਿਹੜੇ ਉਹ ਆਪਸ ਵਿੱਚ ਦੀ ਸਾਡੇ ਮਨਮੁਟਾਵ ਸੀ, ਉਹਨਾਂ ਨੂੰ ਖਤਮ ਕਰਕੇ ਇੱਕ ਮਜ਼ਬੂਤ ਪਿਆਰ ਦੀ ਤੰਦ ਪੈਦਾ ਕੀਤੀ ਹੈ। ਸੋ ਮੈਂ ਬੇਨਤੀ ਕਰਾਂ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਰਿਆਂ ਨੂੰ ਫੋਨ ਕਰ ਦਿਓ ਕਿ ਕਾਂਗਰਸ ਪਾਰਟੀ ਨੂੰ ਉਹ ਵੋਟਾਂ ਪਾਉਣ। ਬਹੁਤ ਸਾਰੇ ਤਾਂ ਪਹਿਲਾਂ ਤੋਂ ਹੀ ਜਿਹੜੇ ਪੰਜਾਬ ਦੇ ਨਾਲ ਸੰਬੰਧਿਤ ਰਿਸ਼ਤੇਦਾਰੀਆਂ ਨੇ ਉਹ ਕਹਿ ਚੁੱਕੇ ਨੇ, ਤੇ Raja Warring ਨੇ ਕਿਹਾ ਕਿ ਹੋਰ ਵੀ ਜਿਹੜੀ ਹੈਗੀ ਆ ਵੱਧ ਤੋਂ ਵੱਧ, ਔਰ ਰਾਜੇ ਵੜਿੰਗ ਹੋਰਾਂ ਤੇ ਸਮੇਤ ਬਾਜਵਾ ਸਾਹਿਬ ਜਿੰਨੇ ਇਹਨਾਂ ਦੇ ਪ੍ਰਮੁੱਖ ਆਗੂ ਨੇ, ਚੰਨੀ ਸਾਹਿਬ, ਸਾਰਿਆਂ ਦੀਆਂ ਡਿਊਟੀਆਂ ਹਰਿਆਣੇ 'ਚ ਲੱਗੀਆਂ ਹੋਈਆਂ ਨੇ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ, ਗਿੱਦੜਬਾਹਾ ਦੇ ਵਿੱਚ Manpreet Badal ਐਕਟਿਵ ਹੁੰਦੇ ਦਿਖਾਈ ਦਿੱਤੇ ਨੇ ਤੇ ਉਹਨਾਂ ਦੇ ਜਿਹੜਾ ਬਿਆਨ ਦਿੱਤਾ ਢਿੱਲੋਂ ਸਾਹਿਬ, ਉਹਨੇ ਕਿਤੇ ਨਾ ਕਿਤੇ ਨਵੀਂ ਸਿਆਸਤ ਨੂੰ ਗਰਮਾ ਦਿੱਤਾ ਹੈ ਜੀ।
ਦੇਖੋ, Manpreet Badal ਭਾਰਤੀ ਜਨਤਾ ਪਾਰਟੀ 'ਚ ਹੈ, ਅਕਾਲੀ ਦਲ, ਫਿਰ ਪੀਪੀ ਬਣਾ ਲਈ, ਫਿਰ ਕਾਂਗਰਸ, ਤੇ ਅੱਜ ਕੱਲ੍ਹ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਹੈ। ਉਹਨਾਂ ਦੇ ਬਿਆਨ ਨੇ ਚਰਚਾ ਛੇੜਤੀ ਹੈ ਕਿਉਂਕਿ ਗਿੱਦੜਬਾਹੇ ਦੀ ਉਪ ਚੋਣ ਵੀ ਆ ਰਹੀ ਹੈ। ਉਪ ਚੋਣ ਆਉਣ ਕਰਕੇ ਉਹਨਾਂ ਨੇ ਜਿਹੜੀ ਗੱਲ ਕਹੀ ਹੈ ਉਹ ਇਹ ਕਿ ਮੈਂ ਹੁਣ ਆ ਗਿਆ, ਮੈਂ ਤੁਹਾਡਾ ਹਾਂ। ਇਹਨੂੰ ਇਹ ਪੁੱਛੇ ਤੈਨੂੰ ਛੱਡ ਕੇ ਜਾਣ ਨੂੰ ਕਿਹਨੇ ਕਿਹਾ ਸੀ? ਕਦੇ ਬਠਿੰਡਾ, ਕਦੇ ਮੌੜ ਮੰਡੀ, ਤੇ ਜਦੋਂ ਚਾਰੇ ਪਾਸੋਂ ਕੁਛ ਨਾ ਲੱਭਿਆ ਤੇ ਮੁੜ ਘਿੜ ਕੇ ਫਿਰ ਆ ਪਹੁੰਚੇ ਆਪਣੇ ਇਲਾਕੇ 'ਚ। ਅੱਜ ਉਹਨਾਂ ਨੂੰ ਹੇਜ ਜਾਗ ਗਿਆ ਕਿ ਮੈਂ ਗਿੱਦੜਬਾਹੇ ਵਾਲਿਆਂ ਦਾ ਹਾਂ। ਜਿਮਨੀ ਚੋਣ ਉੱਥੇ ਆਉਣੀ ਹੈ, ਉਹ ਜਿਮਨੀ ਚੋਣ ਦੇ ਵਿੱਚ Manpreet Badal ਵੀ ਇੱਕ ਉਮੀਦਵਾਰ ਵਜੋਂ ਕੰਮ ਕਰੇਗਾ, ਖੜਾ ਹੋਵੇਗਾ। ਉਹਦਾ ਟਾਕਰਾ ਕਿਹਦੇ ਕਿਹਦੇ ਨਾਲ ਹੁੰਦਾ ਮੌਕਾ ਦੱਸੇਗਾ।
ਜੀ। ਸੋ ਦੂਜੇ ਪਾਸੇ ਹਰਿਆਣਾ ਦੇ ਵਿੱਚ ਜਿੱਥੇ ਵਿਧਾਨ ਸਭਾ ਦੀਆਂ ਚੋਣਾਂ ਨੇ ਤੇ ਭਾਜਪਾ ਨੂੰ ਇੱਕ ਵੱਡਾ ਝਟਕਾ ਲੱਗਿਆ। ਢਿੱਲੋਂ ਸਾਹਿਬ, ਤੁਹਾਨੂੰ ਦੱਸ ਦਈਏ ਕਿ ਅੱਜ ਰਾਹੁਲ ਗਾਂਧੀ ਵੱਲੋਂ ਅਸ਼ੋਕ ਤੰਵਰ ਨੂੰ ਕਾਂਗਰਸ ਦੇ ਵਿੱਚ ਸ਼ਾਮਲ ਕਰਾਇਆ ਗਿਆ ਜੀ।
ਅਸ਼ੋਕ ਤੰਵਰ ਇਹਨਾਂ ਦਾ ਯੂਥ ਦਾ ਕਾਫੀ ਵੱਡਾ ਆਗੂ ਸੀ, ਪਿਛਲੇ ਦਿਨਾਂ ਦੇ ਵਿੱਚ ਉਹ ਪਾਲਾ ਬਦਲ ਗਿਆ। ਇਹ ਵੀ ਪਤਾ ਲੱਗਿਆ ਕਿਸੇ ਵੇਲੇ ਉਹ ਇਹ 'ਚ ਆਮ ਆਦਮੀ 'ਚ ਵੀ ਸ਼ਾਇਦ ਚਲਿਆ ਗਿਆ ਸੀ, ਮੈਨੂੰ ਇਹਦਾ ਪੂਰਾ ਤਾਂ ਨਹੀਂ ਯਾਦ। ਤੇ ਇਹ ਇੱਕ ਝਟਕਾ ਹੈ। ਅਸ਼ੋਕ ਤੰਵਰ ਕਾਫੀ ਵਿਉਂਤਬੰਦੀ ਵਾਲਾ ਹੈ, ਪਰ ਉਹ ਉਧਰ ਚਲਿਆ ਗਿਆ ਮੌਕਾ ਦੇਖ ਕੇ, ਮੌਕਾ ਪ੍ਰਸਤੀ। ਹੁਣ ਉਹਦੇ ਵਾਪਸ ਆਉਣ ਦੇ ਨਾਲ ਵੀ ਅਸਰ ਤਾਂ ਪੈਂਦਾ, ਕੋਈ ਇਹਦੇ 'ਚ ਸ਼ੱਕ ਨਹੀਂ। ਉਧਰੋਂ ਨੀਲੋ ਖੇੜੀ ਤੋਂ ਇੱਕ ਆਮ ਆਦਮੀ ਪਾਰਟੀ ਦਾ ਉਮੀਦਵਾਰ ਸੀ ਅਮਰ ਸਿੰਘ, ਉਹ ਵੀ ਕਾਂਗਰਸ ਪਾਰਟੀ 'ਚ ਜੁਆਇਨ ਹੋ ਗਿਆ। ਖਾਸ ਕਰ ਜਿਹੜੇ ਸਾਡੇ ਵਿਰੋਧੀ ਧਿਰ ਦੇ ਆਗੂ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦੇ ਨਾਲ ਕਈ ਹੋਰ ਆਗੂ, ਉਹਨਾਂ ਨੇ ਇਸ ਅਮਰ ਸਿੰਘ ਨੂੰ ਆਪਣੀ ਪਾਰਟੀ ਦੇ ਵਿੱਚ ਜੁਆਇਨ ਕਰਾਇਆ ਕਾਂਗਰਸ ਦੇ ਵਿੱਚ। ਸੋ ਦੇਖਦੇ ਹਾਂ ਹੁਣ ਇਹਨਾਂ ਦੇ ਆਉਣ ਦੇ ਨਾਲ ਫਰਕ ਕਿੰਨਾ ਕੁ ਪੈਂਦਾ
ਜੀ। ਸੋ ਦੂਜੇ ਪਾਸੇ ਜਿੱਥੇ ਕਾਂਗਰਸ ਪਾਰਟੀ ਲਗਾਤਾਰ ਡੀਸੀਆਂ ਨੂੰ ਘੇਰਦੇ ਹੋਏ ਨਜ਼ਰ ਆਉਂਦੀ ਹੈ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ, ਉੱਥੇ ਹੀ ਹੁਣ ਪਟਿਆਲਾ ਤੋਂ ਐਮਪੀ ਨੇ ਜੀ ਡਾਕਟਰ ਧਰਮਵੀਰ ਗਾਂਧੀ ਵੱਲੋਂ ਪਟਿਆਲਾ ਦੇ ਡੀਸੀ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ। ਉਹਨਾਂ ਕਿਹਾ ਕਿ ਮੈਨੂੰ ਮਿਲਣ ਦਾ ਸਮਾਂ ਨਹੀਂ ਦਿੱਤਾ ਗਿਆ, ਮੈਂ 2 ਘੰਟੇ ਉਹਨਾਂ ਦਾ ਇੰਤਜ਼ਾਰ ਕਰਦਾ ਰਿਹਾ ਜੀ।
ਦੇਖੋ, ਡਾਕਟਰ ਧਰਮਵੀਰ ਗਾਂਧੀ ਮੈਂਬਰ ਪਾਰਲੀਮੈਂਟ ਨੇ, ਲੋਕਾਂ ਦੇ ਵਿੱਚ ਬਹੁਤ ਹਰਮਨ ਪਿਆਰੇ ਨੇ। ਇੱਕ ਰਿਪੋਰਟ ਛਪੀ ਹੈ, ਉਹਦੇ ਮੁਤਾਬਕ ਉਹ ਕਹਿੰਦੇ ਕਿ ਉਹ ਡੀਸੀ ਸਾਹਿਬ ਨੂੰ ਮਿਲਣ ਗਏ ਮੈਡਮ ਡਾਕਟਰ ਪ੍ਰੀਤੀ ਜਾਦਵ। ਹਾਲਾਂਕਿ ਉਹਨਾਂ ਦਾ ਜਿਹੜਾ ਰਵੱਈਆ ਹੈਗਾ ਆਮ ਲੋਕਾਂ ਦੇ ਵਿੱਚ ਇਹ ਚਰਚਾ ਹੈ ਕਿ ਉਹ ਲੋਕ ਹਿੱਤ 'ਚ ਨੇ, ਪਰ ਕੀ ਕੋਈ ਸਿਆਸੀ ਮਜਬੂਰੀ ਸੀ ਜਾਂ ਹੋਰ? ਦੇਖੋ, ਜੇ ਡਾਕਟਰ ਸਾਹਿਬ ਉੱਥੇ ਗਏ ਹੋਣਗੇ, ਇਹਦਾ ਤਾਂ ਹੈ ਵੀ ਟਾਈਮ ਤਾਂ ਲੈ ਕੇ ਗਏ ਹੋਣਗੇ, ਪਰ ਇਹ ਜਾਣ ਲੈਣਾ ਚਾਹੀਦਾ ਐਮਐਲਏ ਦਾ ਰੁਤਬਾ ਵੀ ਮੁੱਖ ਸਕੱਤਰ ਤੋਂ ਉੱਚਾ ਹੁੰਦਾ ਹੈ, ਤੇ ਉਹ ਤਾਂ ਮੈਂਬਰ ਪਾਰਲੀਮੈਂਟ ਨੇ।
ਇਹਦੇ ਪਿੱਛੇ ਕੀ ਕਾਰਨ ਸੀ, ਇਹਦੇ ਬਾਰੇ ਪਟਿਆਲਾ ਦੇ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਨੂੰ ਸਪਸ਼ਟ ਕਰਨਾ ਚਾਹੀਦਾ ਕਿ ਕਿਉਂ, ਲੇਕਿਨ ਡਾਕਟਰ ਧਰਮਵੀਰ ਗਾਂਧੀ ਨੇ ਇਸ ਗੱਲ ਦੇ ਉੱਤੇ ਪ੍ਰਸ਼ਾਸਨ ਦੇ ਨਾਲ ਰੋਸ ਪ੍ਰਗਟ ਕੀਤਾ ਹੈ।
ਜੀ। ਸੋ ਚਾਈਨੀਜ਼ ਚੀਜ਼ਾਂ ਨੂੰ ਲੈ ਕੇ ਲਗਾਤਾਰ ਭਾਰਤ ਦੇ ਬਾਜ਼ਾਰ ਦੇ ਵਿੱਚ ਉਤਰਾਅ ਚੜ੍ਹਾਅ ਢਿੱਲੋਂ ਸਾਹਿਬ ਲਗਾਤਾਰ ਆਉਂਦਾ ਰਹਿੰਦਾ, ਤੇ ਹੁਣ ਭਾਰਤ ਦੇ ਬਾਜ਼ਾਰ ਦੇ ਵਿੱਚ ਗੱਲ ਕਰਦੇ ਹਾਂ ਆਪਾਂ ਚਾਈਨੀਜ਼ ਲਸਣ ਦੀ, ਜਿਹਦੇ ਆਉਣ ਦੇ ਨਾਲ ਭਾਰਤੀ ਬਾਜ਼ਾਰ ਦਾ ਜਿਹੜਾ ਭਾਰਤ ਦਾ ਲਸਣ ਆ ਉਹ ਕਾਫੀ ਹੇਰੂ ਖੇਰੂ ਹੋ ਗਿਆ ਜੀ।
ਇਹ ਕਈ ਰਾਜਾਂ ਦੇ ਵਿੱਚ ਖਬਰ ਆ ਰਹੀ ਹੈ, ਇੱਕ ਬੰਗਲੌਰ ਤੋਂ ਆਈ ਹੈ ਕਰਨਾਟਕ ਦੇ ਵਿੱਚੋਂ, ਕਿ ਚੀਨ ਦਾ ਲਸਣ 50 ਤੋਂ 60 ਰੁਪਏ ਆਮ ਮਿਲ ਰਿਹਾ ਹੈ, ਲੋਕ ਸਟੋਰ ਵੀ ਕਰ ਰਹੇ ਨੇ, ਜਦੋਂ ਕਿ ਭਾਰਤ ਦਾ ਲਸਣ ਮਾਰਕੀਟ ਦੇ ਵਿੱਚ 250 ਰੁਪਏ ਦੇ ਲਗਭਗ ਵਿਕ ਰਿਹਾ ਹੈ। ਫਿਰ 250 ਵਾਲਾ ਲਊਗਾ ਕੌਣ? ਸਾਡੇ ਕਿਸਾਨ ਜੇ ਉਹਨਾਂ ਦੀ ਉਪਜ ਜਿਹੜੀ 250 ਰੁਪਏ ਨੂੰ ਵਿਕ ਰਹੀ ਹੈ, ਹੋ ਸਕਦਾ ਉਹਨਾਂ ਤੋਂ 150 ਰੁਪਏ ਕਿਲੋ ਤਾਂ ਖਰੀਦਿਆ ਹੀ ਹੋਵੇ, ਬਾਕੀ ਖਰਚੇ ਵਰਚੇ ਪਾ ਕੇ ਉਹ 250 ਵਿਕ ਰਿਹਾ ਹੈ, ਤੇ ਜੇ ਉਹਦੀ ਥਾਂ ਤੇ 50 ਰੁਪਏ ਵਾਲਾ ਆ ਗਿਆ ਤੇ ਫਿਰ ਸਾਡੇ ਵਾਲਾ ਉਪਜ ਕਿਸਾਨ ਦੀ ਖਰੀਦੂ ਕੌਣ? ਇਹਦਾ ਕੇਂਦਰ ਦੀ ਸਰਕਾਰ ਨੂੰ ਤੁਰੰਤ ਇਹਦੇ ਤੇ ਐਕਸ਼ਨ ਲੈਣਾ ਚਾਹੀਦਾ ਹੈ ਔਰ ਐਕਸ਼ਨ ਦੇ ਨਾਲ ਨਾਲ ਉਹ ਵਿਸ਼ਵਾਸ ਦਿਵਾਉਣ, ਭਰੋਸਾ ਦਿਵਾਉਣ ਕਿ ਸਾਡੇ ਆਪਣੇ ਕਿਸਾਨਾਂ ਦੀ ਪ੍ਰੋਟੈਕਸ਼ਨ, ਸੰਭਾਲ, ਉਹਨਾਂ ਦੇ ਹੱਕਾਂ ਦੀ ਰਾਖੀ ਕਰਨਾ ਸਰਕਾਰਾਂ ਦਾ ਕੰਮ ਹੁੰਦਾ। ਪਰ ਜੇ ਦੂਜੇ ਦੇਸ਼ ਚੋਂ ਆ ਕੇ ਸਸਤੀਆਂ ਵਸਤਾਂ ਇੱਥੇ ਵਿਕਦੀਆਂ ਨੇ, ਇਹਨੇ ਭਾਰਤ ਦੀ ਆਰਥਿਕਤਾ ਤੇ ਵੱਡਾ ਅਸਰ ਪਾ ਦੇਣਾ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਬਿਹਾਰ ਦੀ। ਬਿਹਾਰ ਦੇ ਵਿੱਚ ਸਾਬਕਾ ਮੰਤਰੀ ਦੇ ਕਤਲ ਦੇ ਮਾਮਲੇ ਨੂੰ ਲੈ ਕੇ ਕੋਰਟ ਨੇ ਹਾਈ ਕੋਰਟ ਦਾ ਫੈਸਲਾ ਉਹ ਬਰਕਰਾਰ ਰੱਖਿਆ ਜੀ।
ਬਿਹਾਰ ਦੇ ਸਾਬਕਾ ਮੰਤਰੀ ਸੀ ਬ੍ਰਿਜ ਬਿਹਾਰੀ ਪ੍ਰਸਾਦ, ਇਹਨਾਂ ਦਾ ਕਥਿਤ ਰੂਪ ਦੇ ਵਿੱਚ ਕਤਲ ਹੋ ਗਿਆ ਸੀ। ਤਾਂ ਇਹ ਜਿਹੜਾ ਮੁੰਨਾ ਸ਼ੁਕਲਾ ਹੈ, 1998 ਦਾ ਮਾਮਲਾ ਹੈ, ਇਹ ਇੱਕ ਹੋਰ ਇਹਦੇ ਵਿੱਚ ਜਿਹੜਾ ਇਹਨਾਂ ਨੂੰ ਤਾਂ ਬਰੀ ਕਰਤਾ ਤੇ ਸਾਬਕਾ ਸੰਸਦ ਮੈਂ ਮੁੰਨਾ ਸ਼ੁਕਲਾ ਤੇ ਇੱਕ ਹੋਰ ਨੂੰ ਕੀਤੀ ਹੈ ਕੈਦ, ਹੇਠਲਾ ਬਰਕਰਾਰ ਰੱਖਿਆ। ਇਸ ਕੇਸ ਦੇ ਵਿੱਚ ਸਾਬਕਾ ਸੰਸਦ ਸੂਰਜਭਾਨ ਸਿੰਘ, ਤੇ 5 ਹੋਰ ਇਹ ਮਾਨਯੋਗ ਅਦਾਲਤ ਨੇ ਬਰੀ ਕਰਤੇ ਨੇ। ਇਸ ਮਾਮਲੇ ਦੇ ਵਿੱਚ ਜਿਹੜਾ ਇਹ ਸਾਬਕਾ ਮੰਤਰੀ ਸੀ ਬ੍ਰਿਜ ਬਿਹਾਰੀ ਪ੍ਰਸਾਦ, ਉਹਦੇ ਵਿੱਚ ਸਾਬਕਾ ਸੰਸਦ ਤੇ 5 ਬਰੀ ਕਰਤੇ ਹੈ। ਮੁੰਨਾ ਸ਼ੁਕਲਾ ਤੇ ਇੱਕ ਇਹਨਾਂ ਨੂੰ ਜਿਹੜੀ ਹੈ ਉਮਰ ਕੈਦ ਬਰਕਰਾਰ ਰੱਖਤੀ ਹੈ।
ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਐਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ, ਜਿਨ੍ਹਾਂ ਨੇ ਸਾਰਾ ਪ੍ਰੋਗਰਾਮ ਦੇਖਿਆ, ਤੇ ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।